ਕੈਬਨਟ ਦੀਆਂ ਕੈਬਨਟ ਦੇ ਅੰਦਰ ਵੱਡੇ ਵੱਡੇ ਫੈਸਲੇ ਜਿਨ੍ਹਾਂ ਦੇ ਨਾਲ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਵੱਡਾ ਫਾਇਦਾ ਹੋਣਾਗਾ ਵੱਡੇ ਪੱਧਰ ਤੇ ਸੁਧਾਰ ਹੋਣਾਗਾ ਉਹ ਫੈਸਲੇ ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਪੰਜਾਬ ਚ ਅਜ ਲੈ ਗਏ ਸਭ ਤੋਂ ਅਹਿਮ ਫੈਸਲਾ ਮੈਂ ਸਮਝਦਾ ਕਿ ਪੰਜਾਬ ਦੇ ਅੰਦਰ ਦੋ ਸਪੈਸ਼ਲ ਅਦਾਲਤਾਂ ਦਾ ਗਠਨ ਕੀਤਾ ਗਿਆ ਜਿਹੜੀਆਂ ਸਪੈਸ਼ਲ ਅਦਾਲਤਾਂ 'ਚ ਪਕਸੋ ਐਕਟ ਦੇ ਦੀਨ ਪਕਸੋ ਐਕਟ ਦੇ ਦੀਨ ਦੋ ਅਦਾਲਤਾਂ ਦਾ ਗਠਨ ਤਰਨਤਾਰਨ ਅਤੇ ਸੰਗਰੂਰ ਤਰਨਤਾਰਨ ਤੇ ਸੰਗਰੂਰ ਦੋ ਸਪੈਸ਼ਲ ਕੋਰਟਾਂ ਦਾ ਗਠਨ ਕੀਤਾ ਗਿਆ ਕਿਉਂਕਿ ਜਿੱਥੇ ਕਿਤੇ ਸਾਡੇ ਬੱਚਿਆਂ ਦੇ ਨਾਲ ਅਪਰਾਧ ਹੁੰਦਾਗਾ ਉਹ ਬੱਚਿਆਂ ਨੂੰ ਜਲਦੀ ਇਨਸਾਫ ਦੇਣ ਦੇ ਮਕਸਦ ਲਈ ਕਿ ਬੱਚਿਆਂ ਨੂੰ ਜਲਦੀ ਇਨਸਾਫ ਮਿਲੇ ਉਹਨਾਂ ਨੂੰ ਲੰਬਾ ਸਮਾਂ ਅਦਾਲਤਾਂ ਦੇ ਚੱਕਰਾਂ ਨਾਲ ਘਟਣੇ ਪੈਣ ਹਰਾਸ ਨਾ ਹੋਣਾ ਪਵੇ ਉਹਦੇ ਲਈ ਜਿਹੜੀਆਂ ਸਪੈਸ਼ਲ ਕੋਰਸ ਜਿਵੇਂ ਕਿ ਰੇਪ ਦੇ ਕੇਸ ਜਾਂ ਹੋਰ ਛੋਟੇ ਕੇਸ ਛੇੜਛਾੜ ਦੇ ਕੇਸ ਜਾਂ ਜਿਸ ਤਰ੍ਹਾਂ ਵੀ ਮੈਂ ਸਮਝਦਾ ਜਿਹੜਾ ਵੀ ਕ੍ਰਾਈਮ ਅਗੇਂਸਟ ਚਾਈਲਡ ਹੁੰਦਾਗਾ ਜਾਂ ਜਿਹੜਾ ਵੀ ਕ੍ਰਾਈਮ 18 ਸਾਲ ਤੋਂ ਘੱਟ ਦੇ ਬੱਚਿਆਂ ਨਾਲ ਹੁੰਦਾਗਾ ਉਹਨੂੰ ਰੋਕਣ ਦੇ ਲਈ ਉਹਨਾਂ ਦੋਸ਼ੀਆਂ ਨੂੰ ਸਜ਼ਾਵਾ ਦੇਣ ਦੇ ਲਈ ਦੋ ਕੋਰਟਾਂ ਦਾ ਗਠਨ ਜਿਹੜਾ ਸੰਗਰੂਰ 'ਚ ਇੱਕ ਸੰਗਰੂਰ ਤੇ ਦੂਸਰਾ ਤਰਨਤਾਰਨ ਦੋ ਸਾਮੀਆਂ ਦੀ ਰਚਨਾ ਕੀਤੀ ਗਈ ਆ ਇਹਦੇ ਨਾਲ ਹੀ ਲਗਭਗ ਬੀ ਹੋਰ ਅਸਾਮੀਆਂ ਜਿਹੜੀਆਂ ਜਿਹੜੇ ਕਿ ਸਾਡੇ ਉਹਨਾਂ ਕੋ ਟੱਚ ਆਫੀਸਰ ਸਹਾਵਾਨ ਹੋਣਗੇ ਖਾਸ ਕਰਕੇ ਅਮਲਾ ਫੈਲਾਜ ਨੂੰ ਕਹ ਦਈਏ ਉਹਨਾਂ ਦੀ ਵੀ ਜਿਹੜੀ ਅੱਜ ਰਚਨਾ ਕੀਤੀ ਗਈ ਆ ਇਹਦੇ ਨਾਲ ਬਹੁਤ ਵੱਡਾ انقلاب ਦਾ ਸੰਬੰਧਾ ਹੋਊਗਾ ਔਰ ਇਨਸਾਫ ਕਰਨ ਦੇ ਵਿੱਚ ਜਿਹੜੀ ਕਿਤੇ ਨਾ ਕਿਤੇ ਦੇਰੀ ਹੁੰਦੀ ਸੀਗੀ ਉਹ ਦੇਰੀ ਖਤਮ ਹੋਊਗੀ ਔਰ ਬਹੁਤ ਜਲਦੀ ਜਿਹੜਾ ਇਨਸਾਫ ਆ ਉਹ ਲੋਕਾਂ ਨੂੰ ਮਿਲੂਗਾ ਕੈਬਨਟ ਦੀਆਂ ਕੈਬਨਟ ਦੇ ਅੰਦਰ ਵੱਡੇ ਵੱਡੇ ਫੈਸਲੇ ਜਿਨ੍ਹਾਂ ਦੇ ਨਾਲ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਵੱਡਾ ਫਾਇਦਾ ਹੋਣਾਗਾ ਵੱਡੇ ਪੱਧਰ ਤੇ ਸੁਧਾਰ ਹੋਣਾਗਾ ਉਹ ਫੈਸਲੇ ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਪੰਜਾਬ ਚ ਅੱਜ ਲੈ ਗਏ ਸਭ ਤੋਂ ਅਹਿਮ ਫੈਸਲਾ ਮੈਂ ਸਮਝਦਾ ਕਿ ਪੰਜਾਬ ਦੇ ਅੰਦਰ ਦੋ ਸਪੈਸ਼ਲ ਅਦਾਲਤਾਂ ਦਾ ਗਠਨ ਕੀਤਾ ਗਿਆ ਜਿਹੜੀਆਂ ਸਪੈਸ਼ਲ ਅਦਾਲਤਾਂ ਅੱਜ ਪਾਕਸੋ ਐਕਟ ਦੇ ਦੀਨ ਪਾਕਸੋ ਐਕਟ ਦੇ ਦੀਨ ਦੋ ਅਦਾਲਤਾਂ ਦਾ ਗਠਨ ਤਰਨਤਾਰਨ ਅਤੇ ਸੰਗਰੂਰ ਤਰਨਤਾਰਨ ਤੇ ਸੰਗਰੂਰ ਦੋ ਸਪੈਸ਼ਲ ਕੋਰਟਾਂ ਦਾ ਗਠਨ ਕੀਤਾ ਗਿਆ ਕਿਉਂਕਿ ਜਿੱਥੇ ਕਿਤੇ ਸਾਡੇ ਬੱਚਿਆਂ ਦੇ ਨਾਲ अपराध ਹੁੰਦਾਗਾ ਉਹ ਬੱਚਿਆਂ ਨੂੰ ਜਲਦੀ ਇਨਸਾਫ ਦੇਣ ਦੇ ਮਕਸਦ ਲਈ ਕਿ ਬੱਚਿਆਂ ਨੂੰ ਜਲਦੀ ਇਨਸਾਫ ਮਿਲੇ ਉਹਨਾਂ ਨੂੰ ਲੰਬਾ ਸਮਾਂ ਅਦਾਲਤਾਂ ਦੇ ਚੱਕਰਾਂ ਨਾਲ ਘਟਣੇ ਪੈਣ ਹਰਾਸਨਾ ਹੋਣਾ ਪਵੇ ਉਹਦੇ ਲਈ ਜਿਹੜੀਆਂ ਸਪੈਸ਼ਲ ਕੋਰਸ ਜਿਵੇਂ ਕਿ ਰੇਪ ਦੇ ਕੇਸ ਜਾਂ ਹੋਰ ਛੋਟੇ ਕੇਸ ਛੇੜਛਾੜ ਦੇ ਕੇਸ ਜਾਂ ਜਿਸ ਤਰ੍ਹਾਂ ਵੀ ਮੈਂ ਸਮਝਦਾ ਜਿਹੜਾ ਵੀ ਕ੍ਰਾਈਮ ਅਗੇਂਸਟ ਚਾਈਲਡ ਹੁੰਦਾਗਾ ਜੇ ਜਿਹੜਾ ਵੀ ਕ੍ਰਾਈਮ 18 ਸਾਲ ਤੋਂ ਘੱਟ ਦੇ ਬੱਚਿਆਂ ਨਾਲ ਹੁੰਦਾਗਾ ਉਹਨੂੰ ਰੋਕਣ ਦੇ ਲਈ ਉਹਨਾਂ ਦੋਸ਼ੀਆਂ ਨੂੰ ਸਜ਼ਾਵਾ ਦੇਣ ਦੇ ਲਈ ਦੋ ਕੋਰਟਾਂ ਦਾ ਗਠਨ ਜਿਹੜਾ ਸੰਗਰੂਰ 'ਚ ਇੱਕ ਸੰਗਰੂਰ ਤੇ ਦੂਸਰਾ ਤਰਨਤਾਰਨ ਦੋ ਸਾਮੀਆਂ ਦੀ ਰਚਨਾ ਕੀਤੀ ਗਈ ਆ ਇਹਦੇ ਨਾਲ ਹੀ ਲਗਭਗ ਬੀ ਹੋਰ ਸਾਮੀਆਂ ਜਿਹੜੀਆਂ ਜਿਹੜੇ ਕਿ ਸਾਡੇ ਉਹਨਾਂ ਕੋਰਟਾਂ 'ਚ ਅਫੀਸਰ ਸਹਾਵਾਨ ਹੋਣਗੇ ਖਾਸ ਕਰਕੇ ਅਮਲਾ ਫੈਲਾਜ ਨੂੰ ਕਹ ਦਈਏ ਉਹਨਾਂ ਦੀ ਵੀ ਜਿਹੜੀ ਅੱਜ ਰਚਨਾ ਕੀਤੀ ਗਈ ਆ ਇਹਦੇ ਨਾਲ ਬਹੁਤ ਵੱਡਾ ਇਖਲਾਬ ਦਾ ਸੰਬੰਧ ਹੋਊਗਾ ਔਰ ਇਨਸਾਫ ਕਰਨ ਦੇ ਵਿੱਚ ਜਿਹੜੀ ਕਿਤੇ ਨਾ ਕਿਤੇ ਦੇਰੀ ਹੁੰਦੀ ਸੀਗੀ ਉਹ ਦੇਰੀ ਖਤਮ ਹੋਊਗੀ ਔਰ ਬਹੁਤ ਜਲਦੀ ਜਿਹੜਾ ਇਨਸਾਫ ਆ ਉਹ ਲੋਕਾਂ ਨੂੰ ਮਿਲੂਗਾ